ਘਰ ਆਵੇ ਮੇਰਾ ਗੁਰੂ ਪਿਆਰਾ, ਘਰ ਆਵੇ ਮੇਰਾ ਸਤਿਗੁਰ ਪਿਆਰਾ। ਮੈਂ ਲੱਖ ਲੱਖ ਸ਼ਗਨ ਮਨਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਬੋਲ ਵੇ ਝੱਲਿਆ ਕਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਬਹੁਤ ਜਨਮ ਵਿਛੜੀ ਸੋਹਣੇ ਤੋਂ, ਬਹੁਤ ਜਨਮ ਵਿਛੜੀ ਸੋਹਣੇ ਤੋਂ, ਇਸ ਜਨਮ ਵਿੱਚ ਤਰਲੇ ਪਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਬੋਲ ਵੇ ਝੱਲਿਆ ਕਾਵਾਂ, ਮੇਰੇ ਗੁਰੂ ਨੇ ਕਦ ਘਰ ਆਉਣਾ। ਐਸੀ ਬੋਲੀ ਬੋਲ ਸੁਣਾਵੀਂ, ਐਸੀ ਬੋਲੀ ਬੋਲ ਸੁਣਾਵੀਂ, ਗੁਰੂ ਮੇਰੇ ਦਾ ਸੰਦੇਸ਼ ਲਿਆਵੀਂ, ਗੁਰੂ ਮੇਰੇ ਦਾ ਸੰਦੇਸ਼ ਲਿਆਵੀਂ। ਝੱਲਿਆਂ ਵਾਂਗ ਮੈਂ ਤੱਕਦੀ ਰਾਹਵਾਂ।